ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਦੇ ਘਰੋਂ ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ। ਹਰ ਵਾਰ ਦੀ ਤਰ੍ਹਾਂ ਦੋਸਤੋ ਬਹੁਤ ਸਾਰੇ ਪਸ਼ੂ ਇੱਥੇ ਵਿਕਰੀ ਵਾਲੇ ਅੱਜ ਫੇਰ ਮੌਜੂਦ ਹੈ। ਵੀਡੀਓ ਦੇ ਵਿੱਚ ਸਾਹਮਣੇ ਖੜੀਆਂ ਸਾਰੀਆਂ ਗਾਵਾਂ ਤੁਹਾਨੂੰ ਦਿਖਾ ਦਿਆਂਗੇ। ਇਹਨਾਂ ਤੋਂ ਇਲਾਵਾ ਕੁਝ ਗਾਵਾਂ ਹੋਰ ਵੀ ਹੈ, ਕੁਝ ਅੰਦਰ ਬੱਧੇ ਹੋਏ ਪਸ਼ੂ, ਕੁਝ ਇਸ ਸਾਈਡ ਤੇ ਬੱਧੇ ਆ, ਪਰ ਆਪਾਂ ਵੀਡੀਓ 'ਚ ਇਹ ਨਗ ਜਿਹੜੇ ਸਾਹਮਣੇ ਤੁਹਾਨੂੰ ਬੱਧੇ ਦਿਖਾਵਾਂਗੇ। ਸੋ ਲਾਸਟ ਤੱਕ ਵੀਡੀਓ ਦੇਖਿਓ। ਵਧੀਆ ਇਹ ਹੋਊਗਾ ਵੀ ਜਿਹਨੇ ਪਸ਼ੂ ਖਰੀਦਣਾ ਉਹ ਪਹਿਲਾਂ ਇੱਥੇ ਆਵੇ, ਪਸੰਦ ਕਰੇ ਤੇ ਫਿਰ ਪੇਮੈਂਟ ਦੇ ਕੇ ਇੱਥੋਂ ਪਸ਼ੂ ਲੈ ਜੇ। ਆਓ ਬਾਈ ਤੋਂ ਜਾਣਕਾਰੀ ਆਪਾਂ ਲੈਂਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿੰਨੇ ਨਗ ਮੌਜੂਦ ਹੋਣਗੇ?
ਟੋਟਲ ਬਾਈ 28 ਤੋਂ 30 ਜਾਨਵਰ ਨੇ।
ਕੈਮਰੇ ਅੱਗੇ ਫਿਰ?
ਕੈਮਰੇ ਅੱਗੇ ਬਾਈ ਆਪਾਂ 17 ਕੁ ਵਹਿੜਾਂ ਕਰਦੇ ਹਾਂ, ਕਿਉਂਕਿ ਬਾਈ ਐਂ ਆ ਜਾਨਵਰ ਜ਼ਿਆਦਾ ਹੁੰਦੇ ਆ। ਵੀਡੀਓ ਇੱਕ ਇਨਫੋਰਮੇਸ਼ਨ ਆ ਬਾਈ ਵੀ ਆਪਣੇ ਕੋਲੇ ਨਿਊ ਮਾਲ ਆ ਗਿਆ। ਵੈਸੇ ਤਾਂ ਆਪਾਂ ਨੂੰ ਪਤਾ ਵੀ ਰੂਟੀਨ 'ਚ ਜਾਨਵਰ ਤਾਂ ਆਪਣੇ ਕੋਲੇ 24 ਘੰਟੇ ਆਈ ਜਾਂਦੇ ਆ, ਜਾਈ ਜਾਂਦੇ ਆ। ਵੀ ਇੰਨੇ ਕੁ ਨਾਲ ਜਿੱਦਾਂ ਹੁਣ ਇਹ ਜਾਨਵਰ ਬਾਈ ਸਾਰੇ ਆਏ ਨੇ, ਬਿਨਾਂ ਬਿਊਟੀ ਪਾਰਲਰ ਵਾਲਾ ਕੰਮ ਹੀ ਆ, ਬਿਨਾਂ ਨਮਾਈਆਂ ਧਮਾਈਆਂ।
ਠੀਕ ਹੈ।
ਵੀ ਚੱਲ ਆਪਾਂ ਵੀਡੀਓ ਬਣਾ ਦਿੰਨੇ ਆ। ਜਿਹੜੇ ਵੀ ਭਰਾ ਨੇ ਵਹਿੜਾਂ ਖਰੀਦਣੀਆਂ ਬਾਈ ਕੋਲੇ ਆ ਕੇ ਮੰਨ ਲਾ ਵੀ ਤਸੱਲੀ ਕਰਕੇ ਆਪਦੀ ਖਰੀਦੇ।
ਸਹੀ।
ਸੂਈ ਵਹਿੜ ਲੈਣੀ ਆ ਬਾਈ, ਦੋ ਟਾਈਮ ਆਪਦੀ ਚੋ ਕੇ ਲੈ ਲਓ। ਗੱਭਣ ਲੈਣੀ ਆ ਤਾਂ ਨਾਲ ਆਪਦਾ ਕੋਈ ਤਸੱਲੀ ਵਾਲਾ ਬੰਦਾ ਲਿਆਓ ਟ੍ਰੇਨਡ। ਗੇਟ ਦੇ ਅੰਦਰ ਬਾਈ ਜਿੰਨੀ ਮਰਜ਼ੀ ਤਸੱਲੀ ਕਰ ਲਓ, ਜਦੋਂ ਗੇਟੋਂ ਬਾਹਰ ਬਾਕੀ ਸਾਹਾਂ ਵਾਲੀ ਚੀਜ਼ ਆ ਬਾਈ।
ਸਹੀ ਹੈ।
ਕਿਉਂਕਿ ਨਾ ਤਾਂ ਬਾਈ ਲਾਂਭਾ ਕਦੇ ਲੈਤਾ ਨਾ ਹੀ ਦਿੱਤਾ, ਜਿੰਨੀ ਆਪਾਂ ਵੀ ਖਰੀਦਦੇ ਆ ਬਾਹਰੋਂ, ਕਿਉਂਕਿ ਸਾਹਾਂ ਵਾਲੀ ਚੀਜ਼ ਆ ਬਾਈ।
ਸਹੀ ਹੈ।
ਚੰਗੇ ਲਈ ਕਰਦੇ ਆ। ਦੇਖੋ 35 40 ਜਾਨਵਰ ਹਰੇਕ ਹਫਤੇ ਆਪਾਂ ਨਵੀਂ ਵੀਡੀਓ ਬਣਾਉਣੇ ਆ। ਜੇ ਕੋਈ ਆਪਣੀ ਵੀਡੀਓ 'ਚ ਜਾਂ ਆਪਣੇ ਕੋਲੇ ਜਾਨਵਰ ਚੰਗੇ ਹੁੰਦੇ ਨੇ, ਫੇਰ ਹੀ ਹਫਤੇ ਦੇ ਹਫਤੇ ਵਿਕਦੇ ਨੇ ਬਾਈ, ਨਹੀਂ ਚਾਰ ਜਾਨਵਰ ਵੇਚਣੇ ਔਖੇ ਹੋ ਜਾਂਦੇ ਨੇ ਬਾਈ।
ਸਹੀ ਹੈ।
ਹਾਂ।
ਸ਼ੁਰੂਆਤ ਕਰਦੇ ਹਾਂ ਪਹਿਲੇ
ਪਹਿਲੇ ਨੰਬਰ ਤੇ ਵੱਛੀ ਆ ਬਾਈ, ਬਹੁਤ ਚੰਗੇ ਫਾਰਮ ਚੋਂ ਲਈ ਆ ਆਪਾਂ ਨੇ। ਇਹਦਾ ਬਾਈ 30 ਕਿਲੋ ਦੁੱਧ ਆਪਾਂ ਨੂੰ ਦੱਸਿਆ ਵੀ ਦਿੱਤਾ ਹੋਇਆ ਵਹਿੜ ਦਾ। ਖੋਲ ਪੁੱਤ ਪੂਛ ਮੜ। ਤੇ 30 ਕਿਲੋ ਦੁੱਧ ਦਿੱਤਾ ਹੋਇਆ ਬਾਈ, ਹਫਤੇ ਕੁ ਦੀ ਕੱਚੀ ਆ, ਬਾਕੀ ਤਿਆਰ ਬੜੀ ਹੋਣੀ ਆ ਕਰਮਾਂ ਵਾਲੀ। ਤੇ ਰੇਟ ਬਾਈ ਇਹਦਾ ਰੱਖਿਆ 1,35,000 ਰੁਪਏ ਵੱਛੀ ਦਾ ਆਪਾਂ ਨੇ।
ਠੀਕ ਹੈ, 1.35 ਰੇਟ ਆ ਦੋਸਤੋ।
ਬਹੁਤ ਸੋਹਣੇ ਢਾਂਚੇ ਦੀ ਵੱਛੀ ਆ ਬਾਈ।
ਸਟਰਕਚਰ ਸੋਹਣਾ, ਹਵਾਨਾ ਫਿਟਿੰਗ ਵਾਲਾ ਦੀਂਦਾ, ਭਲੂਣ ਥੋੜੀ ਥੋੜੀ ਪਾਉਣੀ ਸ਼ੁਰੂ ਕਰਤੀ ਹੈ। ਪਹਿਲਣ ਵਹਿੜ ਹੈ, ਦੂਜਾ ਸੂਆ ਵਹਿੜ ਸਵੇਰ ਦਾ।
ਜਾਤ ਬਰੀਡ ਦੀ ਗੱਲ ਕਰੀਏ ਵੀ ਬਹੁਤ ਪਿਆਰੀ ਆ। ਬਾਕੀ ਬਾਈ ਦੁੱਧ ਕੇਅਰ ਦੇ ਉੱਤੇ ਵੀ ਹੁੰਦਾ, ਦੁੱਧ ਲੈਣ ਦਾ ਤਜਰਬਾ ਵੀ ਹੋਣਾ ਚਾਹੀਦਾ ਬਾਈ। ਇਕੱਲਾ ਇਹ ਨਹੀਂ ਹੈਗਾ ਜੇ ਹੁਣ ਦੁੱਧ ਲੈਣ ਦਾ ਤਜਰਬਾ ਨਹੀਂ, ਚਾਹੇ ਆਪਾਂ 50 ਕਿਲੋ ਵਾਲਾ ਜਾਨਵਰ ਖਰੀਦ ਲਓ ਹਨਾ। ਹੁਣ ਇਹਦੀ ਲੇਵੇ ਦੀ ਕੁਆਲਿਟੀ ਦੇਖੀਏ ਬਾਈ, ਬਹੁਤ ਸ਼ਾਨਦਾਰ ਆ। ਬਾਕੀ ਰੇਟ ਬਾਈ ਆਪਣੇ ਕੋਲੇ ਤਕਰੀਬਨ ਸਾਰੇ ਹੀ ਨੇ, 90 95 ਵਾਲੇ ਵੀ ਹੈਗੇ ਨੇ ਵਿੱਚ।
ਠੀਕ ਹੈ।
ਹਾਂਜੀ।
ਬਾਈ ਦੂਜੇ ਨੰਬਰ ਤੇ?
2 ਨੰਬਰ ਵਹਿੜ ਬਾਈ, ਇਹ ਵੀ ਆਪਾਂ ਫਾਰਮ ਚੋਂ ਲਈ ਆ, ਬਹੁਤ ਸੋਹਣੇ ਮੰਨ ਕੇ। ਬਾਕੀ ਬਾਈ ਇਹਨਾਂ ਗਾਵਾਂ ਦੇ ਰਿਕਾਰਡ ਸਾਰੀਆਂ ਦੇ ਹੈਗੇ ਨੇ, ਦੋ ਵਹਿੜਾਂ ਨੇ ਜਿਨ੍ਹਾਂ ਦਾ ਰਿਕਾਰਡ ਨਹੀਂ। ਇਹਨੇ ਬਾਈ 30 ਤੋਂ ਬਾਹਰ ਦੁੱਧ ਦਿੱਤਾ ਹੋਇਆ ਪਹਿਲਣ ਨੇ, ਦੂਜਾ ਸੂਆ ਗਾ। ਤੇ ਰੇਟ ਬਾਈ ਇਹਦਾ ਵੀ ਆਪਣਾ ਵਾਜਬ ਰੇਟ ਰੱਖਿਆ ਜਿਹੜਾ ਲੈਣ ਦੇਣ ਵਾਲਾ, 1,37,000 ਰੁਪਏ ਬਾਈ।
1.37, ਪੂਰੇ ਨਰੋਏ ਢਾਂਚੇ ਦੀ ਹੈ।
ਬੜੇ ਚੌੜੇ ਢਾਂਚੇ ਦੀ ਵੱਛੀ ਆ ਬਾਈ, ਵਹਿੜ ਇੰਨੀ ਕੁ ਸ਼ਾਨਦਾਰ ਆ।
ਵੀ ਪਿੱਠ ਪੁੜੇ ਦੀ, ਹਵਾਨੇ ਦੀ ਬਾਈ ਬੜੀ ਸ਼ਾਨਦਾਰ ਵੈੜ ਆ ਬਾਈ। ਦੇਖੋ ਲੇਵੇ ਦੀ ਮੰਨ ਕੇ ਕਿੰਨੀ ਭਰਤੀ ਭੁਰਤੀ, ਹਲੇ 10 ਦਿਨਾਂ ਨੂੰ ਢਾਂਚਾ ਹੀ ਹੋਰ ਕਰ ਦੇਣਾ ਬਾਈ ਇਹਨੇ ਕਰਮ ਵਾਲੀ ਨੂੰ, ਦੇਖੋ।
ਸਹੀ।
ਬਹੁਤ ਸੋਹਣੀ ਵੈੜ ਆ। ਅੱਗੇ ਬਾਈ ਪਹਿਲਣ ਵੱਛੀ ਚਾਰ ਦੰਦ ਆ ਗਈ। ਬਹੁਤ ਸੋਹਣੇ ਢਾਂਚੇ ਦੀ ਆ। ਬਾਕੀ ਬਾਈ ਤਿਆਰੀ ਤੇ ਆ, ਦੇਖੋ ਜੇ ਟਿਕ ਗਈ ਤਾਂ ਹਫਤਾ ਕੱਢ ਵੀ ਸਕਦੀ ਆ, ਨਹੀਂ ਸੂ ਵੀ ਸਕਦੀ ਆ।
ਠੀਕ ਹੈ।
ਕਿਉਂਕਿ ਤਿਆਰੀ ਦੇ ਉੱਤੇ ਆ ਬਾਈ, ਤਿਆਰੀ ਬੜੀ ਸੋਹਣੀ ਕਰ ਰਹੀ ਆ ਕਰਮ ਵਾਲੀ। ਰੇਟ ਬਾਈ ਜੀ 1,35,000 ਰੁਪਏ ਦੀ ਵੱਛੀ ਆਪਾਂ ਇਹ ਦੇ ਦਾਂਗੇ।
ਦੋਸਤੋ, ਪਹਿਲਣ ਚਾਰ ਦੰਦ ਵੈੜ, ਸੋਹਣੇ ਰੰਗ ਰੂਪ ਦੀ ਹੈ। ਹਵਾਨਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ।
ਲੇਵੇ ਦੀ ਕੁਆਲਿਟੀ ਬੜੀ ਸ਼ਾਨਦਾਰ ਬਣਾਊ ਬਾਈ, ਜਿੰਨੀ ਬਣਾਊ ਟੌਪ ਦੀ ਕੁਆਲਿਟੀ ਬਣਾਉਣੀ ਇਹਨੇ। ਕੰਨ ਕੁੰਨ ਬਾਈ ਇਹਦੇ ਇਦਾਂ ਦੇ ਨੇ, ਜੇ ਕਿਤੇ ਆਪਾਂ ਨੇ ਇਹਦੇ ਕੰਨਾਂ ਦੇ ਹੇਅਰ ਕੱਟਦੀ ਵਿੱਚੋਂ, ਜਿੱਦਾਂ ਕੰਪੀਟੀਸ਼ਨ ਦੇ ਵਿੱਚ ਨਹੀਂ ਵੱਛੀਆਂ ਹੁੰਦੀਆਂ, ਉਦਾਂ ਦੇ ਢਾਂਚੇ ਦੀ ਵੱਛੀ ਆ, ਬੜੀ ਪਿਆਰੀ ਵੱਛੀ ਆ ਬਾਈ। ਲੇਵਾ ਲੂਵਾ ਦੇਖੋ ਕਿੰਨਾ ਚੌੜਾ ਗਾ ਕਰਮ ਵਾਲੀ ਦਾ। ਬਾਕੀ ਤਿਆਰੀ ਹਲੇ ਬਾਈ ਹੋਰ ਵੀ ਇਹਨੇ ਕਰ ਜਾਣੀ ਆ, ਹਲੇ ਤਾਂ ਦੇਖ ਲਓ ਆਹ ਚੀਜ਼ਾਂ ਦਾ ਗੈਪ ਬਹੁਤ ਆ ਦੇਖ।
ਇਹ ਤੋਂ ਅੱਗੇ?
ਅੱਗੇ ਜਿਹੜੀ ਇਹ ਵੈੜ ਆ ਬਾਈ 1,05,000 ਦੀ ਦੇ ਦਾਂਗੇ। 26 ਤੋਂ 27 ਕਿਲੋ ਦੁੱਧ ਇਹਦਾ ਦਿੱਤਾ ਹੋਇਆ। ਬਾਕੀ ਆਪਾਂ ਪਹਿਲਾਂ ਵੀ ਗੱਲ ਕਰੀਏ ਬਾਈ, ਕਿਉਂਕਿ ਇਹ ਬਿਨਾਂ ਅੱਜ ਮੇਕਅਪ ਤੋਂ ਹੀ ਨੇ ਸਾਰੀਆਂ।
ਇਹ ਦਿਨ ਕਿੰਨੇ ਲਊ?
ਦਿਨ ਬਾਈ 10 ਲੈ ਜੂਗੀ ਹਲੇ।
ਠੀਕ ਹੈ, 10 ਦਿਨ ਲਊ ਦੋਸਤੋ।
ਤਿਆਰੀ ਬਹੁਤ ਕਰ ਜਾਣੀ ਆ ਬਾਈ ਇਹਨੇ। ਬਿਨਾਂ ਨਵਾਉਣ ਧਵਾਉਣ ਤੋਂ ਹੀ ਖੜੀਆਂ ਨੇ ਬਾਈ, ਆਈਆਂ ਸੀਗੀਆਂ ਆਪਾਂ ਚਲੋ ਵੀ ਕੱਲ ਨੂੰ ਤੁਹਾਡੇ ਕੋਲੇ ਟਾਈਮ ਨਹੀਂ ਸੀ ਵੀ ਚੱਲ ਆਪਾਂ ਅੱਜ ਵੀਡੀਓ ਬਣਾ ਦਈਏ। ਵੀ ਬਹੁਤ ਭਰਾਵਾਂ ਫਿਰ ਉਡੀਕ ਰਹਿੰਦੀ ਹੈ ਵੀ ਵੀਡੀਓ ਵੀ ਪਾਉਣਗੇ ਹਨਾ। ਜਾਨਵਰ ਦਾ ਆਪਾਂ ਨੂੰ ਪਤਾ ਵੀ ਰੂਟੀਨ ਚ ਆਈ ਜਾਂਦੇ ਆ, ਜਾਈ ਜਾਂਦੇ ਆ। ਬੜੀ ਬਾਈ ਬਹੁਤ ਖੁੱਲਣਾ ਇਹਨੇ ਗਾਂ ਨੇ। ਥੱਲੇ ਬਹੁਤ ਸਪੇਸ ਹੈ ਇਹਦੇ ਅੱਡਰ 'ਚ।
ਸਹੀ।
ਜਿੰਨੀ ਬਣੂ ਬਹੁਤ ਪਿਆਰੀ ਬਣਨੀ ਹੈ ਬਾਈ ਇਹ।
ਇਦੋਂ ਅੱਗੇ ਪ੍ਰਦੀਪ?
ਬਾਕੀ ਐ ਬਾਈ ਜਦੋਂ ਬੰਦਾ ਦੂਰੋਂ ਆਉਂਦਾ ਕਿਤੋਂ ਵੀ ਚੱਲ ਕੇ, ਰੇਟ ਤਾਂ ਬਣ ਜਾਂਦਾ ਜਦੋਂ ਬੰਦਾ ਆਉਂਦਾ ਹਨਾ।
ਸਹੀ ਹੈ।
ਇਹ ਵੈੜ ਨੇ ਬਾਈ 27 ਕਿਲੋ ਦੁੱਧ ਦਿੱਤਾ ਹੋਇਆ, ਥੱਲੋਂ ਬਹੁਤ ਪੋਲੀ ਹੈ ਹਲੇ। ਤੇ ਇਹ ਦੇ ਦਾਂਗੇ ਬਾਈ 1,17,000 ਦੀ, ਜਸ ਤੇ ਨੋ।
ਠੀਕ ਹੈ।
ਬਰੀਕ ਬਰੂਕ ਬਹੁਤ ਆ, ਬਰੀਡ ਇਹਦੀ ਬਹੁਤ ਆ ਬਾਈ।
ਥਣ ਇਹਦੇ ਹੱਥੀਂ ਚੁਆਈ ਵਾਲੇ ਦੋਸਤੋ, ਹਵਾਨਾ ਪਿਛਲੇ ਪਾਸਿਓਂ ਜਦੋਂ ਸਾਈਡ ਤੋਂ ਅੱਗੋਂ ਮੁੜੂਗੀ ਤਾਂ ਫੇਰ ਵੀ ਤੁਸੀਂ ਦੇਖ ਲਓਗੇ। ਕਮਾਲ ਆ ਬਾਈ। 1.17 ਦੀ ਦੋਸਤੋ ਇਹ ਮਿਲੂਗੀ। ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਹਵਾਨਾ ਇਹ ਬਣਾਉਂਦੀ ਆਉਂਦੀ ਆ, ਹਜੇ ਦਿਨ ਇਹ ਲੈਂਦੀ ਹੈ।
ਦੁੱਧ ਵਧੀਆ ਕੇਅਰ ਵਾਲਾ ਬੰਦਾ 30 ਕਿਲੋ ਦੁੱਧ ਵੀ ਲੈ ਸਕਦਾ ਬਾਈ, ਬਰੀਡ ਜਾਤ ਨਸਲ ਇਹਦੀ ਇੰਨੀ ਆ। ਬਾਕੀ ਬਣਨ ਵਾਲੀ ਇਹਨੇ ਕਮਾਲ ਠਾ ਦੇਣੀ ਆ ਬਾਈ, ਇੰਨੀ ਬਣਨੀ ਆ ਇਹ।
ਇਹ ਤੋਂ ਅੱਗੇ?
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹਨੇ 35 ਕਿਲੋ ਦੁੱਧ ਦਿੱਤਾ ਹੋਇਆ ਬਾਈ। ਹਲੇ ਸ਼ਹਿਦ ਮਾਰਦੇ ਆ ਚਾਰੇ ਥਣਾਂ ਚੋਂ। 10 ਦਿਨ ਤਾਂ ਜਮਾ ਜੈਨੂਅਨ ਲੂ ਹੋ ਸਕਦਾ, 15 ਵੀ ਲੈ ਸਕਦੀ ਆ, ਪਰ ਬਰੀਡ ਨਸਲ ਇਹਦੀ ਇੰਨੀ ਕੁ ਵਧੀਆ ਬਾਈ, ਕਿਤੇ ਵੀ ਜਿੱਥੇ ਬਾਕੀ 30 ਕਿਲੋ ਤੋਂ ਲੈ ਕੇ 35 ਕਿਲੋ ਦੁੱਧ ਖਰਾ ਦੇ ਦੂ ਬਾਈ।
ਅੱਛਾ, ਇਹਦੀ ਡਿਮਾਂਡ ਕੀ ਰਹੂਗੀ?
ਡਿਮਾਂਡ ਬਾਈ 1,35,000 ਰੁਪਏ ਦੀ ਜਿਸ ਤੇ ਨੂੰ ਦੇਵਾਂਗੇ।
ਠੀਕ ਹੈ।
ਬਾਈ ਐ ਜਦੋਂ ਵੀ ਕੋਈ ਕਿਹੜੇ ਭਰਾ ਨੇ ਵੈੜ ਖਰੀਦਣੀ ਆ ਬਾਈ, ਕੋਲੇ ਆਓ, ਤਸੱਲੀ ਕਰੋ, ਕਿਉਂਕਿ ਬਾਈ ਪੈਸੇ ਲਾਉਣੇ ਨੇ। ਜਮਾ ਕੋਲੇ ਆ ਕੇ ਕਿਤੋਂ ਵੀ ਖਰੀਦਦੇ ਆਪਦੀ ਤਸੱਲੀ ਕਰਕੇ ਖਰੀਦੋ ਜਮਾ ਐਨ।
ਸਹੀ ਹੈ।
ਕਿਉਂਕਿ ਵੀਡੀਓ ਇੱਕ ਬਾਈ ਇਨਫੋਰਮੇਸ਼ਨ ਹੁੰਦੀ ਆ ਹਨਾ। ਹੁਣ ਇਹ ਵੈੜ ਆ ਜਿਹੜੀ ਦੇਖ ਜਿੱਦਣ ਬਾਈ ਤਿਆਰੀ ਤੇ ਹੋਈ, ਇਹ ਕਰਮ ਵਾਲੀ 40 45 ਦੀ ਵੀ ਹੋ ਸਕਦੀ ਹੈ, ਵਿਕ ਸਕਦੀ ਆ।
ਅੱਗੇ ਜਿਹੜੀ ਇਹ ਵੱਡੀ ਵੱਛੀ ਆ ਗਈ ਬਾਈ, ਤੇ ਦੁੱਧ ਦੇ ਦੂ ਵੱਛੀ ਬਾਈ 40 ਕਿਲੋ ਤੋਂ ਬਾਹਰ ਬਾਹਰ।
ਠੀਕ ਹੈ।
15 ਦਿਨ ਪਏ ਨੇ ਬਾਈ ਇਹਦੇ। ਇਹ ਵੱਛੀ ਦੇਵਾਂਗੇ ਬਾਈ 2 ਲੱਖ ਤੇ 10,000 ਦੀ।
ਤੋਰੀਂ ਬਾਈ। ਸੋ ਦੋਸਤੋ, ਅੱਜ ਦਾ ਰੇਟ 2 ਲੱਖ ਤੇ 10,000 ਹੈ।
ਬਾਕੀ ਬਾਈ ਜਿੱਦਣ ਤਿਆਰੀ ਵਾਲੀ ਹੋਈ, ਤਿਆਰੀ ਵਾਲਾ ਰੇਟ ਤਿਆਰੀ ਤੇ ਹੋਊ। ਜਿਹੜਾ ਅੱਜ ਰੇਟ ਆ ਬਾਈ, 2 ਲੱਖ 10,000 ਦੀ ਵੱਛੀ ਅੱਜ ਦੇ ਦਾਂਗੇ।
ਠੀਕ ਹੈ। ਕਮਾਲ ਆ ਵੀ। ਥਣ ਹੱਥੀਂ ਚੁਆਈ ਵਾਲੇ ਆ ਦੋਸਤੋ, ਢਾਂਚਾ ਤੁਸੀਂ ਇਹਦਾ ਵੀਡੀਓ ਚੋਂ ਦੇਖ।
ਬਹੁਤ ਸ਼ਾਨਦਾਰ ਵੱਛੀ ਆ ਬਾਈ, ਪੂਰੇ ਅੱਜ ਵਾਲੇ ਮੰਨ ਕੇ ਦੋ ਵਹਿੜਾਂ ਨੇ ਆਪਣੇ ਕੋਲ ਉੱਚੇ ਰੇਟ ਦੀਆਂ। ਬਾਕੀ ਸਾਰੇ ਜਿੱਦਾਂ ਰੂਟੀਨ ਵਾਈਜ਼ ਰੂਟੀਨ ਬਾਈ ਰੇਟ ਵਹਿੜਾਂ ਦੇ ਹੁੰਦੇ ਨੇ। ਅੱਗੇ ਬਾਈ ਕਾਫੀ ਕ੍ਰਾਸ ਦੇ ਵਿੱਚ ਜਰਸੀ ਆ ਗਈ। ਯੂਨੀਕ ਜਿਹਾ ਰੰਗ ਆ ਬਾਈ ਇਹਦਾ, ਤੇ ਇਹ ਵੱਛੀ ਦੇ ਦਾਂਗੇ ਬਾਈ 97,000 ਰੁਪਏ ਦੀ।
ਦੋਸਤੋ, ਰੰਗ ਵਾਕਈ ਵੱਖਰਾ ਹੈ, ਹਵਾਨਾ ਸੋਹਣਾ, ਤੁਸੀਂ ਦੇਖ ਹੀ ਲਿਆ। ਰੰਗ ਇਹ ਤਾਂ ਛਿੰਬਾ ਜਿਹਾ, ਮਤਲਬ ਬਲੈਕ ਵੀ ਨਹੀਂ,
ਕਿਉਂਕਿ ਜਰਸੀ ਦੇ ਵਿੱਚ ਬਾਈ ਬੜੇ ਰੰਗ ਆਉਂਦੇ ਨੇ। ਯੂਨੀਕ ਜਿਹਾ ਰੰਗ ਆ ਬਾਈ, ਦੁੱਧ ਵਾਲੀ ਵੱਛੀ ਆ।
ਸੋ ਰੇਟ 97,000 ਹੈ। ਸੋ ਇਦੋਂ ਅੱਗੇ ਇੱਕ ਹੋਰ ਗਾਂ।
ਜਿਹੜੀ ਅੱਗੇ ਵਹਿੜ ਆ ਬਾਈ, ਇਹ ਵੀ 40 ਕਿਲੋ ਤੋਂ ਬਾਹਰ ਦੁੱਧ ਦੇ ਦੂ ਵੱਛੀ। ਇਹ ਵੱਛੀ ਦੇਵਾਂਗੇ ਬਾਈ 2 ਲੱਖ ਤੇ 5000 ਦੀ।
ਠੀਕ ਹੈ।
ਜਿਹੜਾ ਅੱਜ ਵਾਲਾ ਰੇਟ ਹੈ ਇਹਦਾ।
ਤੋਰ ਦਈਏ ਬਾਈ।
ਤੋਰ ਦੇ ਬਾਈ। ਜਮਾ ਖਰਾ 40 ਕਿਲੋ ਦੁੱਧ ਦੇ ਦੂ ਬਾਈ।
ਠੀਕ ਹੈ।
ਤਾਂ ਬਹੁਤ ਭਰਾ ਬਾਈ 20-25 ਕਿਲੋ ਲੈਣ ਵਾਲੇ ਵੀ ਨੇ, 40 ਕਿਲੋ ਵਾਲੀ ਵੀ ਲੈਣ ਵਾਲੇ ਨੇ। ਦੋਨੇ ਵਹਿੜਾਂ ਐ ਮੰਨ ਲਓ ਵੀ 40 ਕਿਲੋ ਤੋਂ ਬਾਹਰ ਦੁੱਧ ਪਾ ਦੇਣਗੀਆਂ ਬਾਈ।
ਲਿਆ ਬਈ ਵਾਪਸ। ਇਹ ਵੀ ਗੱਭਣ ਆ ਪ੍ਰਦੀਪ?
ਇਹ ਵੀ ਗੱਭਣ ਆ ਬਾਈ।
ਅੱਛਾ।
ਇਹ ਵੱਛੀ ਦੇ ਦਾਂਗੇ 1 ਲੱਖ ਤੇ 35,000 ਦੀ ਬਾਈ।
ਕਿੰਨੇ ਦੀ?
1.35 ਦੀ ਬਾਈ।
ਕਿੰਨੇ ਕੁ ਦਿਨ ਲੈ ਜੂ?
ਹਫਤਾ ਲੈ ਜੂਗੀ ਬਾਈ, ਬਹੁਤ ਪਿਆਰੀ ਵੱਛੀ ਆ, ਤਿਆਰੀ ਵੀ ਬਹੁਤ ਸੋਹਣੀ ਕਰੂਗੀ। ਖੋਲ ਦੇ ਪੁੱਤ। ਅੱਗੇ ਮੰਨ ਕੇ ਅੱਡਰ ਇਹਦਾ ਐ ਆ ਬਾਈ, ਅੱਗੇ ਪਿੱਛੇ ਦਾ ਥਣ ਥੁਣ ਬੜਾ ਪਿਆਰਾ ਲੱਗਿਆ ਹੋਇਆ।
ਠੀਕ ਹੈ।
ਬਹੁਤ ਸ਼ਾਨਦਾਰ ਵੱਛੀ ਹੈ ਬਾਈ।
ਸੋ ਦੋਸਤੋ, 1,35,000 ਦੀ ਹੈ। ਮੋਸਟਲੀ ਭਾਅ ਅੱਜ ਤੁਸੀਂ ਸੁਣ ਹੀ ਲਏ, 1.35 ਦੇ ਆਸ-ਪਾਸ ਵਾਲੇ ਹੀ ਹੈ।
ਬਾਕੀ ਬਾਈ ਜਿੰਨੇ ਜਾਨਵਰ ਆ ਤੁਹਾਨੂੰ ਪਤਾ ਆਪਣੇ ਰੇਟ ਵੀਡੀਓ ਦੇ ਵਿੱਚ ਹੀ ਹੁੰਦੇ ਨੇ, ਚਾਹੇ 2 ਲੱਖ ਦੀ ਆ ਚਾਹੇ 60,000 ਦੀ ਆ। ਵੀ ਆਪਾਂ ਇਹ ਤਾਂ ਕਦੇ ਕਿਹਾ ਨਹੀਂ ਵੀ ਫੋਨ ਤੇ ਕਰਾਂਗੇ।
ਸਹੀ ਹੈ।
ਕਿਉਂਕਿ ਜਿਹੜੇ ਭਰਾ ਨੇ ਜਿੰਨਾ ਕੁ ਬਜਟ ਲਾਉਣਾ ਉਹ ਸਾਹਮਣੇ ਆ ਜਾਂਦੇ ਆ ਬਾਈ।
ਹਾਂ, ਇਹ ਤੋਂ ਅੱਗੇ ਵੱਛੀ ਜਿਹੜੀ
ਅੱਗੇ ਬਾਈ ਇਹ ਸਟ੍ਰਾਈਕਰ ਦੇ ਸੀਮਨ ਦੀ ਆ, CRB ਦੇ ਅੰਪਾਇਰ ਬੱਲ ਦੀ ਵੱਛੀ ਆ ਇਹਦੇ ਪਿੱਛੇ। ਤੇ ਇਹ ਵੱਛੀ ਦੇਵਾਂਗੇ ਬਾਈ 1,35,000 ਰੁਪਏ ਦੀ।
ਠੀਕ ਹੈ।
ਇਹ ਬਾਈ ਚੋਈ ਹੋਈ ਆ ਹੁਣ ਇਹ।
ਠੀਕ ਹੈ।
2 ਕੁ ਘੰਟੇ ਪਹਿਲਾਂ ਇਹਦੀ ਮਿਲਕਿੰਗ ਕਰਤੀ ਸੀ ਆਪਾਂ ਨੇ।
ਓਕੇ।
ਹਾਂ ਬਾਈ, ਹੁਣ ਮੰਨ ਕੇ ਚੋਈ ਹੋਈ ਦੀ ਵੀਡੀਓ ਬਾਈ ਇਹਦੀ, ਇੱਕ ਆਈਡੀਆ ਜਿਹਾ ਆ ਜਾਂਦਾ, ਤਾਜੀ ਸੂਈ ਹੋਈ ਆ ਨਾ ਪਰਸੋਂ ਦੀ।
ਠੀਕ ਹੈ। ਢਾਂਚਾ ਢੂੰਚਾ ਸੋਹਣਾ ਦੋਸਤੋ ਵੈੜ ਦਾ।
ਬਾਕੀ ਇਹਦਾ ਰਿਕਾਰਡ ਬਾਈ, ਇਹਦੀ ਮਦਰ ਦਾ ਰਿਕਾਰਡ ਵੀ ਹੈਗਾਗਾ।
ਠੀਕ ਹੈ।
ਇਹ ਤੋਂ ਅੱਗੇ ਪ੍ਰਦੀਪ?
ਅੱਗੇ ਜਿਹੜੀ ਇਹ ਵੈੜ ਆ ਬਾਈ, ਟੌਪ ਦੀ ਵੱਛੀ ਆ ਬਾਈ ਜਮਾ।
ਗੱਭਣ ਇਹ?
ਗੱਭਣ ਆ ਗਈ। ਕਹਿਣ ਦਾ ਮਤਲਬ 30 ਕਿਲੋ ਦੁੱਧ ਤਾਂ ਦੇਊ ਬਾਈ ਖਰਾ।
ਠੀਕ ਹੈ।
ਹੋ ਸਕਦਾ 35 ਕਿਲੋ ਦੁੱਧ ਵੀ ਦੇ। ਅੱਜ ਦੀਆਂ ਜਿੰਨੀਆਂ ਗਾਵਾਂ ਨੇ ਬਾਈ, ਸਭ ਚੋਂ ਮਨਪਸੰਦ ਗਾਂ ਆਪਣੀ ਇਹ।
ਠੀਕ ਹੈ।
ਐ ਮੰਨ ਲਓ ਵੀ ਇਦਾਂ ਦੀ ਵੈੜ ਆ ਵੀ ਅੱਗੇ ਕੇਅਰ ਵਾਲਾ ਭਰਾ ਚਾਹੀਦਾ ਵੀ 30 ਕਿਲੋ ਦਾ ਖਰਾ ਦੁੱਧ ਦਊ, 35 ਕਿਲੋ ਦੁੱਧ ਵੀ ਵੱਛੀ ਦੇ ਸਕਦੀ ਆ।
ਡਿਮਾਂਡ ਇਹਦੀ?
ਡਿਮਾਂਡ ਬਾਈ 1,35,000 ਦੀ ਵੱਛੀ ਅੱਜ ਦੇ ਦਾਂਗੇ।
ਠੀਕ ਹੈ।
ਬਹੁਤ ਪਿਆਰੀ ਵੱਛੀ ਆ ਬਾਈ, ਬਰੀਡ ਦੇ ਮਾਮਲੇ 'ਚ ਤਾਂ ਸਭ ਤੋਂ ਅੱਗੇ ਆ।
ਠੀਕ ਹੈ। ਸੋ ਦੋਸਤੋ, ਇਹ ਸਾਰੀਆਂ ਤੁਹਾਨੂੰ ਗਾਵਾਂ ਜਿਹੜੀਆਂ ਅਸੀਂ ਬਾਹਰ ਖੜੀਆਂ ਦਿਖਾਉਣੀਆਂ, ਦਿਖਾਤੀਆਂ।
ਬਾਕੀ ਵੈੜਾਂ ਹੋਰ ਨੇ ਬਾਈ, ਇੰਨੇ ਕੁ ਜਾਨਵਰ ਦਿਖਾ ਦਾਂਗੇ ਬਸ।
ਸਹੀ ਹੈ। ਸੂਈਆਂ ਸਵਾਈਆਂ ਹੋਰ ਵੀ ਖੜੀਆਂ?
ਹੈਗੀਆਂ ਨੇ ਬਾਈ, ਉੱਧਰ ਖੜੀਆਂ ਇੱਧਰ ਸਾਰੀਆਂ।
ਠੀਕ ਹੈ।
ਹਾਂ।
ਸੋ ਦੋਸਤੋ, ਅੰਦਰ ਬੱਚੇ ਤੁਹਾਨੂੰ ਦਿਸਣਗੇ ਸ਼ੈੱਡ ਦੇ।
ਵੈੜਾਂ ਬਾਈ ਸਾਰੀਆਂ ਬਹੁਤ ਵਧੀਆ ਵੈੜਾਂ ਨੇ, ਹਫਤੇ 10-10 ਦਿਨਾਂ ਦੀਆਂ ਨਰਮ ਨਰਮ ਨੇ। ਜਿੰਨੀਆਂ ਵੀ ਵੈੜਾਂ ਨੇ ਸਾਰੀਆਂ।
ਸੋ ਇਹ ਸਾਰੀਆਂ ਤੁਹਾਨੂੰ ਇੱਧਰਲੀਆਂ ਦਿਖਾਤੀਆਂ। ਧੰਨਵਾਦ ਵੀਡੀਓ ਦੇਖਣ ਵਾਸਤੇ। ਪਸ਼ੂ ਜਿਹੜਾ ਵੀ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ। ਨੰਬਰ ਜਿਹੜਾ ਉਹ ਦੋਸਤੋ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।